people Arpan channel ਤੇ ਸਾਰੇ ਕਿਸਾਨ ਭਰਾਵਾਂ ਨੂੰ, ਡੈਰੀਆਂ ਵਾਲੇ ਵੀਰਾਂ ਨੂੰ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਹ ਝੋਟੀ ਦੀ ਵੀਡੀਓ ਆਈ ਹੈ, ਵਿਕਾਊ ਹੈ ਝੋਟੀ, ਕਾਲੀ ਸ਼ਾਹ ਝੋਟੀ ਹੈ, ਪਤਲੇ ਪਿੰਡੇ ਦੀ ਹੈ, ਕਸਮਾ ਲੇਵਾ ਹੈ ਝੋਟੀ ਦਾ, ਲੇਵਾ ਕਸਮਾ ਹੈ, ਗੁੰਦਿਆ ਵਾ ਲੇਵਾ ਹੈ, ਮਧਰੀ ਗੋਡੀ ਦੀ ਝੋਟੀ ਹੈ। ਇਹਦੇ ਸੂਣ ਦੇ ਵਿੱਚ ਦਸ ਦਿਨ ਬਾਕੀ ਹੈ। ਕਿੱਡਾ ਵਧੀਆ ਲੇਵਾ ਹੁਣੀ ਬਣਿਆ ਵਾ ਹੈ, ਜੇ ਦਸ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਹੈ। ਤੀਜਾ ਸੂਆ ਇਹ ਝੋਟੀ ਨੇ ਸੂਣਾ ਹੈ। ਪਿਛਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਚੌਦਾਂ ਲੀਟਰ+ ਇਹਨਾਂ ਦੇ ਕਹਿਣ ਦੇ ਮੁਤਾਬਕ ਹੈ ਵੀ ਪਿਛਲੇ ਸੂਏ ਸੀ ਚੌਦਾਂ ਲੀਟਰ ਤੋਂ ਵੱਧ ਦੁੱਧ ਚੋਇਆ, ਜਿਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਕਰਦੇ ਹੈ। ਏਰੀਆ ਕੋਠਾ ਗੁਰੂ, ਨੇੜੇ ਭਗਤਾ ਭਾਈ ਕਾ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।